ਇਹ ਪੰਚਕੂਲਾ ਤਹਿਸੀਲ ਦੇ ਵਿੱਚ ਇੱਕ ਸ਼ਹਿਰ ਆ ਰਾਏਪੁਰ ਰਾਣੀ, ਇੱਥੋਂ ਦੀ ਰਾਜੇ ਦੀ ਰਾਣੀ ਸੀ। ਤੂੰ ਸੁਣਿਆ ਰੋਸ਼ਨਾਰਾ ਰੋਡ ਨੇ ਸੁਣਿਆ? ਇੱਥੋਂ ਦੀ ਰਾਣੀ ਸੀ ਇੱਕ। ਇੱਕ ਦਿਨ ਅੰਮ੍ਰਿਤ ਵੇਲੇ ਉੱਠੀ, ਧਿਆਨ ਦਿਓ, ਸੁਣ ਰਹੇ ਹੋ ਟਿਕ ਕੇ? ਕਿੱਥੋਂ ਦੀ ਰਾਣੀ? ਅੰਮ੍ਰਿਤ ਵੇਲੇ ਉੱਠੀ ਤੇ ਬਾਹਰ ਕੋਈ ਬੜੀ ਮਧੁਰ ਆਵਾਜ਼ ਵਿੱਚ ਜਪਜੀ ਸਾਹਿਬ ਪੜ੍ਹੇ। ਰਾਜੇ ਦੀ ਰਾਣੀ ਸੀ ਤੇ ਰਾਣੀਆਂ ਕੋਈ ਘੱਟ ਥੋੜੀਆਂ ਹੁੰਦੀਆਂ। ਵੈਸੇ ਤੇ ਆ ਸਾਰੀਆਂ ਰਾਣੀਆਂ ਸੇਈ ਰਾਣੀਆਂ, ਬੋਲੋ ਜੇ ਖਸਮੇ ਭਾਣੀਆਂ, ਨਹੀਂ ਪਤਾ ਲੱਗਾ। ਉਹੋ ਹੀ ਰਾਣੀ ਆ ਜਿਹੜੀ ਖਸਮ ਨੂੰ ਭਾ ਗਈ। ਭਾਉਣ ਹੀ ਡਏ ਹੁਣ ਸਤਸੰਗਤ ਵਿੱਚ ਬੈਠੀਆਂ ਤੁਸੀਂ। ਹਾਂ, ਇਸ ਜਗ੍ਹਾ ਤੇ ਕਿਸੇ ਕਲੱਬ 'ਚ ਬੈਠੀਆਂ ਹੁੰਦੀਆਂ ਤੇ ਚੰਗੀਆਂ ਨਹੀਂ ਸੋ ਲੱਗਦੀਆਂ, ਕਿਸੇ ਸਿਨੇਮਾ ਘਰ 'ਚ ਬੈਠੀਆਂ ਹੁੰਦੀਆਂ ਤੇ ਚੰਗੀਆਂ ਨਹੀਂ ਸੀ ਲੱਗਣੀਆਂ। ਰੱਬ ਨੂੰ, ਲੋਕਾਂ ਨੂੰ ਤੇ ਚੰਗੀਆਂ ਲੱਗ ਸਕਦੀਆਂ। ਰੱਬ ਨੇ ਤੁਹਾਡੀ ਕਰਤੂਤ ਵੇਖਣੀ ਆ ਤੇ ਜਗਤ ਨੇ ਤੁਹਾਡੀ ਚਮੜੀ ਵੇਖਣੀ, ਤਾਂ ਕਰਕੇ ਦੋ ਫਰਕ ਨੇ। ਸਹੀ ਰਾਣੀਆਂ ਜੇ ਖਸਮੇ ਭਾਣੀਆਂ। ਉਹ ਰਾਣੀ ਇੱਕ ਬੜੀ ਪਿਆਰੀ ਧੀ ਸੀ, ਜਪਜੀ ਸਾਹਿਬ ਦਾ ਪਾਠ ਸੁਣਦੀ ਅੰਦਰੋਂ ਵਿੰਨੀ ਗਈ। ਤੁਸੀਂ ਤੇ ਮੈਂ ਵੀ ਰੋਜ਼ ਕਰਦੇ ਵੀ ਆ ਤੇ ਸੁਣਦੇ ਵੀ ਆ, ਮਗਰ ਵਿੰਨੇ ਨਹੀਂ ਗਏ। ਵਿੰਨੇ ਦਾ ਮਤਲਬ ਹੁੰਦਾ ਹੈ ਤੀਰ ਇਧਰੋਂ ਵੱਜ ਕੇ ਤੇ ਇੱਧਰ ਨਿਕਲ ਗਿਆ, ਆਰ ਪਾਰ ਹੋ ਗਿਆ। ਵਿੰਨੀ ਗਈ, ਜਾ ਕੇ ਹੱਥ ਜੋੜ ਕੇ ਖਲੋਤੀ ਰਹੀ। ਇਸੇ ਦੇ ਕਿਲੇ ਦੇ ਬੂਹੇ ਅੱਗੇ ਪਹਿਰੇਦਾਰ ਸੀ ਗੁਰੂ ਕਾ ਸਿੱਖ ਗੁਰੂ ਨਾਨਕ ਸਾਹਿਬ ਦਾ, ਜਿਹੜਾ ਜਪਜੀ ਸਾਹਿਬ ਪੜ੍ਹਦਾ ਸੀ। ਆਖੋ ਵਾਹਿਗੁਰੂ। ਪਤਾ ਲੱਗ ਰਿਹਾ ਨਾ ਜੀ? ਉਹਨੇ ਭੋਗ ਪਾਇਆ, ਜਿੰਨੀ ਨਾਮ ਧਿਆਇਆ। ਕਿਤੇ ਉਦੋਂ ਲੋਕੀ ਬੜੇ ਸਰਲ ਹੁੰਦੇ ਹੋਣਗੇ ਜਦੋਂ ਦੀ ਇਹ ਕਹਾਣੀ ਹੈ। ਜਦੋਂ ਕਿਤੇ ਮਿੱਠੀ ਆਵਾਜ਼ ਚ ਪਾਇਆ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹੱਥ ਜੋੜ ਕੇ ਖਲੋ ਗਈ। ਗੁਰੂ ਕਿਹਾ, ਸਿੱਖਾ ਇਹ ਤੂੰ ਕੀ ਪੜ੍ਹਦਾ ਸੈਂ? ਉਹਨੇ ਕਿਹਾ ਜਪਜੀ ਸਾਹਿਬ ਆ। ਤੁਸੀਂ ਤੇ ਮੈਂ ਪੜ੍ਹ ਕੇ ਰੋਜ਼ ਹੀ ਲੰਘਦੇ ਆ। ਇੱਕ ਬਾਣੀ 'ਚ ਸ਼ਬਦ ਲਿਖਿਆ, ਮਾਰਗ ਮੋਤੀ ਬੀਥਰੇ। ਬੋਲੋਗੇ ਮਾਰਗ ਕਿਹਨੂੰ ਕਹਿੰਦੇ? ਇਹ ਜਿਹੜੀ ਜਪਜੀ ਸਾਹਿਬ ਦੀ ਬਾਣੀ ਹੈ ਨਾ, ਇਹ ਤੇਰੀ ਸੁਰਤ ਜਦੋਂ ਜਪਜੀ ਸਾਹਿਬ ਪੜ੍ਹਦੀ ਤੇ ਇੱਕ ਇੱਕ ਅਕਸ਼ਰ ਮੋਤੀ ਬੀਥਰੇ ਖਿਲਰੇ ਪਏ ਆ। ਕਿਹੜਾ ਕਿਹੜਾ ਰਸਤੇ ਜਿੰਨੇ ਤੂੰ ਸ਼ਬਦ ਪੜ੍ਹਦਾ, ਗਾਵੇ ਕੋ ਤਾਣ, ਇਹ ਵੀ ਮੋਤੀ ਉਹੀ ਰਹੀ, ਮਗਰ ਤੂੰ ਇਹ ਚੁਣ ਕੇ ਜੇਬ 'ਚ ਨਹੀਂ ਪਾਏ।
ਮਾਰਗ ਮੋਤੀ ਬੀਥਰੇ। ਤੇ ਬਦਕਿਸਮਤੀ ਇਹ ਵੀ ਉਹਨਾਂ ਰਸਤੇ ਦੇ ਵਿੱਚ ਜਿੱਥੇ ਮੋਤੀ ਖਿਲਰੇ ਪਏ ਸੀ, ਉੱਥੋਂ ਅੰਧਾ ਨਿਕਸਿਓ ਆਏ, ਨਹੀਂ ਪਤਾ ਲੱਗਾ। ਜਿਹੜਾ ਲੰਘਣ ਵਾਲਾ ਉਹ ਸੀ ਬਲਾਈਂਡ ਸੀ, ਉਹਨੇ ਮੋਤੀ ਵੇਖੇ ਹੀ ਨਾ। ਤੁਸੀਂ ਤੇ ਮੈਂ ਰੋਜ਼ ਹੀ ਜਪਜੀ ਸਾਹਿਬ ਪੜ੍ਹ ਕੇ ਲੰਘਦੇ ਆਂ, ਅਸੀਂ ਵੇਖਿਆ ਹੀ ਨਾ ਮੰਨੇ ਕੀ ਗਤ। ਵੇਖਿਆ ਕਿੱਥੇ, ਕਿੱਥੇ ਵੇਖਿਆ? ਪੜ੍ਹਿਆ ਹੈ। ਅਸੀਂ ਵੇਖਿਆ ਹੀ ਨਾ ਮੰਨੇ ਤਰੇ ਤੇ ਤਾਰੇ ਗੁਰਸਿੱਖ, ਅਸੀਂ ਵੇਖਿਆ ਹੀ ਨਾ। ਅਸੀਂ ਵੇਖਿਆ ਹੀ ਨਾ ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ, ਅਸੰਖ ਜੋਗ ਮਨ। ਵੇਖਿਆ ਪ੍ਰੀਤਮ ਕੋ ਲੰਘ ਪੜ੍ਹ ਕੇ ਸਾਰੀ ਜੀਵਨ ਲੰਘ ਗਿਆ। ਅੰਧਾ ਨਿਕਸਿਓ ਆਏ, ਪਕੜ ਰਹੇ ਹੋ ਜੀ? ਉੱਤੋਂ ਦੀ ਲੰਘਣ ਵਾਲੀ ਸੁਰਤ ਜਿਹੜੀ ਸੀ ਕੀ ਸੀ? ਅੰਨੀ ਸੀ। ਇੱਕ ਵੀ ਮੋਤੀ ਚੁੱਕ ਕੇ ਜੇਬ 'ਚ ਨਾ ਪਾਇਆ। ਕਿਤੇ ਇੱਕ ਇੱਕ ਦਿਨ 'ਚ ਤੂੰ ਇੱਕ ਇੱਕ ਮੋਤੀ ਪਾਉਣੋਂ ਤੇ ਅੱਜ ਸ਼ਹਿਨਸ਼ਾਹ ਹੋਇਆ ਹੋਣਾ। ਪਤਾ ਲੱਗ ਗਿਆ ਜੀ, ਚੁੱਕ ਕੇ ਪਾਏ ਨਹੀਂ। ਉਹ ਬੱਚੀ ਨੇ, ਰਾਣੀ ਨੇ ਜਪਜੀ ਸਾਹਿਬ ਸੁਣਿਆ, ਵਿੰਨੀ ਗਈ। ਸਿੱਖ ਨੂੰ ਬੁੱਲ ਫਰਕਦਿਆਂ ਫਰਕਦਿਆਂ ਨਾ ਕਹਿੰਦੀ, ਗੁਰੂ ਕਿਹਾ ਸਿੱਖਾ ਇਹ ਕੀ ਪੜ੍ਹਦਾ ਸੈਂ? ਤੇ ਕੰਨਾਂ ਵਿੱਚ ਇੱਕ ਉਹ ਆਵਾਜ਼ ਪਈ ਜਿਹੜੀ ਕਦੀ ਸੁਣੀ ਨਹੀਂ ਸੀ। ਸ੍ਰੀ ਜਪਜੀ ਸਾਹਿਬ ਦਾ ਪਾਠ ਕਦੀ ਨਾਮ ਇਹਨੇ ਸੁਣਿਆ ਹੀ ਨਹੀਂ ਸੀ। ਰਾਣੀ ਸੀ ਮਹਿਲਾਂ 'ਚ ਰਹਿਣ ਵਾਲੀ। ਉਹਨੇ ਕਿਹਾ, ਰਾਣੀ ਸਾਹਿਬਾ, ਇਹ ਬਾਣੀ ਹੈ, ਇਹ ਕਲਾਮ ਹੈ, ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ। ਇਹ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ। ਇਹ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਇਹ ਅੰਮ੍ਰਿਤ ਬਾਣੀ ਹੈ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ। ਇਹ ਅੰਮ੍ਰਿਤ ਬਾਣੀ ਹੈ। ਤੇ ਰਾਣੀ ਨੇ ਆਖਿਆ, ਅੱਛਾ ਕਿਹਦੀ ਆ? ਕਹਿੰਦੇ ਗੁਰੂ ਨਾਨਕ ਸਾਹਿਬ ਦੀ ਰਸਨਾ ਤੋਂ ਆਈ ਹੈ ਤੇ ਧੁਰ ਦੀ। ਤੇ ਰਾਣੀ ਨੇ ਹੱਥ ਜੋੜ ਕੇ ਬੁੱਲ ਫਰਕਦੇ ਹੱਥ ਕੰਬਦਿਆਂ ਦੇ ਵਿੱਚ ਆਖਿਆ, ਮੈਂ ਗੁਰੂ ਨਾਨਕ ਨੂੰ ਮਿਲ ਸਕਦੀ ਹਾਂ? ਜਿਨ੍ਹਾਂ ਦੀ ਇਹ ਅੰਮ੍ਰਿਤ ਬਾਣੀ ਆ, ਮੈਂ ਉਹਨਾਂ ਨੂੰ ਬੋਲੋ। ਸਵਾਲ ਕੀਤਾ, ਕੁਐਸਚਨ ਕੀਤਾ ਵੀ ਮੈਂ ਧੰਨ ਗੁਰੂ ਨਾਨਕ ਸਾਹਿਬ ਨੂੰ ਮਿਲ ਸਕਦੀ ਹਾਂ? ਤੇ ਪਹਿਰੇਦਾਰ ਨੇ ਆਖਿਆ, ਉਹ ਤਾਂ ਨਹੀਂ ਹੋਣਾ ਹੈਗੇ, ਗੁਰੂ ਨਾਨਕ ਸਾਹਿਬ ਤੇ ਇਸ ਵੇਲੇ ਧਰਤੀ ਤੇ ਨਹੀਂ, ਉਹਨਾਂ ਦਾ ਦਸਵਾਂ ਸਰੂਪ ਹੈ ਇਸ ਵੇਲੇ, ਜਿਹਨੂੰ ਕਹਿੰਦੇ ਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ
ਗੋਬਿੰਦ ਸਿੰਘ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ।
ਬਰਦੋ ਆਲਮ ਸ਼ਾਹ,
ਗੋਬਿੰਦ ਸਿੰਘ।
ਹੱਕ ਹੱਕ ਆਗਾਹ,
ਗੋਬਿੰਦ ਸਿੰਘ।
ਨਾਸਰੋ ਮਨਸੂਰ,
ਗੋਬਿੰਦ ਸਿੰਘ।
ਏਜ ਦੀ ਮਨਜ਼ੂਰ,
ਗੋਬਿੰਦ ਸਿੰਘ।
ਬੇਕਸਾਰਾਂ ਯਾਰ,
ਗੋਬਿੰਦ ਸਿੰਘ।
ਕਾਦਰੇ ਹਰ ਕਾਰ।
ਗੋਬਿੰਦ ਸਿੰਘ।
ਜਿਉਂ-ਜਿਉਂ ਰਾਣੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿਫਤ ਸੁਣਦੀ ਗਈ, ਮੋਮ ਮੋਮਬੱਤੀ ਵੇਖੀ ਜੇ? ਦੱਸੋ ਨਾ ਇੱਕ ਵਾਰ, ਮੋਮਬੱਤੀ ਨੂੰ ਜਦੋਂ ਉੱਤੋਂ ਕੋਈ ਤੀਲੀ ਲਾ ਦਿੰਦਾ ਹੈ ਨਾ, ਤੇ ਕੀ ਹੁੰਦਾ ਫਿਰ? ਪਿਘਲ ਪਿਘਲ ਕੇ ਪੈਰਾਂ 'ਚ ਆਈ ਜਾਂਦੀ। ਰਾਣੀ ਜਿਉਂ-ਜਿਉਂ ਗੁਰੂ ਗੋਬਿੰਦ ਸਿੰਘ ਦਾ ਨਾਮ ਸੁਣਦੀ ਗਈ, ਅੰਦਰੋਂ ਪਿਘਲ ਕੇ ਢੇਰੀ ਹੁੰਦੀ ਗਈ। ਮੈਂ ਮਿਲ ਸਕਦੀ ਹਾਂ? ਕੀ ਆਖਿਆ? ਮਿਲ ਸਕਦੀ ਹਾਂ ਮੈਂ ਗੁਰੂ ਗੋਬਿੰਦ ਸਿੰਘ ਨੂੰ? ਕਿੱਥੇ ਰਹਿੰਦਾ ਹੈ, ਕਿੱਥੇ ਡੇਰਾ ਹੈ ਉਹਦਾ? ਸੁਣ ਰਹੇ ਹੋ ਜੀ ਸਾਰੇ? ਕਿੱਥੇ ਡੇਰਾ ਉਹਦਾ, ਮੈਂ ਮਿਲ ਸਕਦੀ? ਤੇ ਸਿੱਖ ਨੇ ਕਲੇਜਾ ਚੌੜਾ ਕਰਕੇ ਆਖਿਆ, ਜਿਹਦੇ ਗੁਰੂ ਦੇ ਮਿਲਣ ਦੀ ਇੱਛਾ ਕਿਸੇ ਨੂੰ ਜਾਗੀ, ਉਹਨੇ ਕਿਹਾ, ਰਾਣੀ ਸਾਹਿਬਾ, ਉਹਦਾ ਡੇਰਾ ਤੇ ਵੇਖ, ਮੈਂ ਤੈਨੂੰ ਦੱਸਦਾ, ਕੋਈ ਧਰਤੀ ਤੇ ਤੇ ਉਹਦਾ ਡੇਰਾ ਨਹੀਂ। ਨਮੋ ਸਰਬ ਦੇਸੇ, ਇੱਕ ਜਗ੍ਹਾ ਤੇ ਤੇ ਰਹਿਣ ਵਾਲਾ ਨਹੀਂ ਉਹ, ਫਿਰ ਵੀ ਕਿਤੇ ਤੇ ਰਹਿੰਦਾ ਹੀ ਹੋਊ। ਕਿੰਨਾ ਜੁੜਿਆ ਸਿੱਖ ਹੋਊਗਾ, ਘਟ ਘਟ ਵਾਸੀ। ਜਿਹਨੂੰ ਤੂੰ ਮਿਲਣਾ ਚਾਹੁੰਦੀ ਆ, ਉਹ ਘਟ ਘਟ ਚ ਸਾਰਿਆਂ ਚ ਬੈਠਾ, ਤੂੰ ਆਵਾਜ਼ ਮਾਰ ਆਊਗਾ। ਤੁਸੀਂ ਮਿਲਣਾ ਚਾਹੁੰਦੀਆਂ ਜੇ ਮੁਕਰਜੀ ਨਗਰ ਵਾਲੀਆਂ? ਵੇਖਿਓ, ਬੂਹਾ ਨਾ ਬੰਦ ਕਰ ਲਿਓ, ਪਹਿਲੋਂ ਕੀਤੇ ਨੇ ਕਿਤੇ ਫੇਰ ਨਾ ਕਰ ਲਿਓ। ਆਖੋ ਵਾਹਿਗੁਰੂ। ਘਟ ਘਟ ਵਾਸੀ ਸਰਬ ਨਿਵਾਸੀ ਤੇ ਨੇਰੇ ਹੂੰ ਤੇ ਨੇਰਾ, ਲਾਗੇ ਤੋਂ ਲੱਗ ਗਈ ਆ, ਉਹਨੂੰ ਤੇ ਆਵਾਜ਼ ਮਾਰਨ ਦੀ ਜ਼ਰੂਰਤ ਹੀ ਕੋਈ ਨਹੀਂ, ਤੇ ਇੱਕ ਵਾਰ ਯਾਦ ਕਰ। ਧੀਏ, ਮੈਂ ਤੈਨੂੰ ਇੱਕ ਬੋਲ ਕਰਾਂ, ਆਵਾਜ਼ ਮਾਰੀ, ਮਗਰ ਇੱਕ ਸ਼ਰਤ ਤੇ ਬੂਹੇ ਅੱਗੇ ਆਣ ਕੇ ਖਲੋ ਜੂਗਾ ਹੀ, ਚੇਤਾ ਰੱਖੀ, ਤੇਰੇ ਬੂਹੇ ਅੱਗੇ ਆਣ ਕੇ ਖਲੋ ਜੂ। ਇੱਕ ਸ਼ਰਤ ਰੱਖੂ, ਮੇਰੇ ਲਈ ਚਾਦਰ ਵਿਛਾਈ ਹੋ? ਨਹੀਂ ਪਤਾ। ਜਿਹਦੇ ਤੇ ਮੈਨੂੰ ਬਹਾਉਣਾ ਹੀ, ਚਾਦਰ ਵਿਛਾਈ ਹੋ?
ਉਹ ਕਹਿੰਦੀ ਹਾਂ, ਛੇਜ ਵਿਛਾਈ ਕੰਤ ਕੂ, ਨਹੀਂ ਛੇਜ ਵਿਛਾਈ ਕੰਤ ਕੂ, ਪਤੀ ਪਰਮੇਸ਼ਵਰ ਲਈ ਮੈਂ ਛੇਜ ਵਿਛਾਈ ਹੈ ਤੇ ਕੀਆ ਹੱਬ ਸਿਗਾਰ, ਕੀਆ ਸਾਰਾ ਸ਼ਿੰਗਾਰ ਵੀ ਕੀਤਾ ਹੈ, ਮੈਂ ਤਿਆਰ ਬੈਠੀ ਹਾਂ ਵੀ ਕਿਤੇ ਆਵੇ। ਤੇ ਉਹ ਬੂਹੇ ਅੱਗੇ ਆਣ ਕੇ ਖਲੋ ਗਿਆ। ਸੁਣ ਰਹੇ ਹੋ? ਧੜਕਣ ਵੀ ਚੁੱਪ ਹੋਈ ਆ ਹੁਣ। ਬੂਹੇ ਅੱਗੇ ਆਣ ਕੇ ਖਲੋ ਗਿਆ। ਆਓ ਮਹਾਰਾਜ ਬੈਠੋ। ਕਹਿੰਦਾ ਪੁੱਤਰਾ, ਇਸ ਛੇਜ ਤੇ ਪਹਿਲੋਂ ਕੋਈ ਬੈਠਾ ਹੈ, ਮੈਂ ਨਹੀਂ ਬਹਿੰਦਾ। ਪਤਾ ਲੱਗਾ ਕਿ ਵੈਸੇ ਹੂੰ ਕੀਤਾ, ਇਸ ਛੇਜ ਤੇ ਮੈਂ ਨਹੀਂ ਬਹਿੰਦਾ। ਜਿਹਦੀ ਸੁਰਤ ਚ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਕੋਈ ਦੂਸਰਾ ਹੈ ਨਾ, ਉਹਦੀ ਸੁਰਤ ਦੀ ਛੇਜ ਤੇ ਨਾ ਗੁਰੂ ਗੋਬਿੰਦ ਸਿੰਘ ਬੈਠੇ। ਗੁਰੂ ਗੋਬਿੰਦ ਸਿੰਘ ਤੇ ਉੱਥੇ ਬੈਠੂਗਾ। ਗੋਬਿੰਦ ਬੋਲੋ, ਤੁਧ ਬਿਨ ਦੂਜਾ ਅਵਰ ਨਾ ਠਾਉ, ਤੁਧ ਬਿਨ ਦੂਜਾ, ਤੇਰੇ ਤੋਂ ਬਿਨਾਂ ਮੈਨੂੰ ਕੋਈ ਹੋਰ ਉਹਦੇ ਘਰ ਆਊ। ਤੁਸੀਂ ਆਪੋ ਆਪਣੇ ਘਰ ਝਾਤੀ ਮਾਰ ਲਓ ਵੀ ਜੇ ਤੇ ਤੁਹਾਡੀ ਸੁਰਤ ਵਿੱਚ ਕੋਈ ਸੰਤ ਮਹਾਤਮਾ ਪੰਡਤ ਮੁੱਲਾ ਬੈਠਾ ਹੈ, ਫਿਰ ਗੁਰੂ ਗੋਬਿੰਦ ਸਿੰਘ ਨਹੀਂ ਆਉਣਗੇ। ਗੁਰੂ ਗੋਬਿੰਦ ਸਿੰਘ ਤੇ ਉਸ ਛੇਜ ਤੇ ਬੈਠਣਗੇ ਜਿੱਥੇ ਕੋਈ ਨਾ ਬੈਠਾ ਹੋਇਆ, ਸਾਫ ਸੁਥਰੀ ਹੋਈ, ਤੇ ਜਿਹਦੇ ਉੱਤੇ ਕੋਈ ਬਹਿ ਗਿਆ ਹੋਵੇ ਉਸ ਛੇਜ ਦੇ ਉੱਤੇ ਵੱਟ ਪਏ ਹੁੰਦੇ। ਜਿਹੜੀ ਛੇਜ ਤੇ ਕੋਈ ਨਹੀਂ ਬੈਠਾ, ਆ ਤੁਹਾਡਾ ਚਿਹਰਾ ਹੀ ਤੇ ਛੇਜ ਆ। ਜੇ ਤੁਹਾਡੇ ਚਿਹਰੇ ਤੇ ਝਿਰੜੀਆਂ ਪਈਆਂ ਨੇ, ਤੁਹਾਡੇ ਚਿਹਰੇ ਤੇ ਵੱਟ ਪਏ ਨੇ, ਸਮਝ ਲਓ ਤੁਸੀਂ ਬਹੁਤ ਲੋਕਾਂ ਨੂੰ ਮਿਲੇ ਹੋ। ਨਹੀਂ ਪਤਾ ਲੱਗਾ ਤੁਸੀਂ ਆ ਤੁਹਾਡੇ ਐਸ ਕਲੋਨੀ ਤੋਂ ਲੈ ਕੇ ਧੱਕਾ ਧੀਰਪੁਰ ਜਾਂਦਿਆਂ ਜਾਂਦਿਆਂ ਪੰਜ ਬੈਠੇ ਆ। ਪ੍ਰੀਤਮ ਕੌਰ ਨੂੰ ਪਤਾ ਹੀ ਹੈ। ਆਖੋ ਵਾਹਿਗੁਰੂ। ਆਖਰ ਤੇ ਸਾਡੇ ਵਿੱਚੋਂ ਹੀ ਲੋਕੀ ਜਾਂਦੇ ਨੇ। ਆਊਂਗਾ ਮੈਂ ਪੁੱਤ, ਉਹਨੇ ਸਿੱਖ ਨੇ ਆਖਿਆ ਆਊਗਾ ਤੇਰੇ ਘਰ, ਮਗਰ ਚੇਤੇ ਕਰੀਂ ਉਹ ਘਟ ਘਟ ਵਾਸੀ ਹੂ, ਆਵਾਜ਼ ਨਹੀਂ ਉਹ ਮਾਰਨੀ ਪੈਂਦੀ। ਇੱਕ ਵਾਰ ਚਿੱਤ ਵਿੱਚ ਚਿੱਤ ਚੇਤੇ ਸੁਖ ਹੋਈ, ਇੱਕ ਵਾਰ ਚੇਤੇ ਕਰੇਂਗੀ ਤੇ ਆ ਜਾਊਗਾ। ਰਾਣੀ ਨੇ ਅੱਜ ਅੰਮ੍ਰਿਤ ਵੇਲੇ ਗਲ 'ਚ ਪੱਲਾ ਪਾ ਲਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ। ਮੋਹਣ ਆਉਂਦੀ ਨਹੀਂ ਬਾਣੀ ਤੈਨੂੰ ਤੇ ਆਉਂਦੀ ਕੁੜੀਏ, ਮੋਹਣ ਤੈਨੂੰ ਨਹੀਂ ਇਹਨੂੰ ਕਹਿ ਰਿਹਾ, ਕੀਰਤਨੀਆਂ ਆਖੋ ਵਾਹਿਗੁਰੂ। ਮੋਹਣ ਤੁਸੀਂ ਵੀ ਕਹੋ, ਅਜੇ ਉਸ ਤਰ੍ਹਾਂ ਦੀ ਨਹੀਂ ਨਿਕਲੀ, ਕੱਢੋ ਹਾਂ ਭਲਾ, ਕੋਸ਼ਿਸ਼ ਕਰੋ। ਮੋਹਣ ਘਰ ਆਓ, ਇਸ ਘਰ 'ਚ ਕਰੂੰ ਜੋਦਰੀਆਂ, ਕਰੂੰ ਜੋਦਰੀਆਂ, ਮੈਂ ਜੋਦੜੀਆਂ ਕਰਦੀਆਂ ਮੋਹਨ ਮੇਰੇ ਘਰ ਆਓ। ਆਵਾਜ਼ ਆਈ ਤੇ ਮੇਰੀ ਸਰਕਾਰ ਮਾਨਕ ਟਾਬਰੇ ਬੈਠੀ। ਮਾਨਕ ਟਾਬਰਾ ਜਗ੍ਹਾ ਹੈ, ਆਖੋ ਵਾਹਿਗੁਰੂ। ਤੇ ਉੱਥੇ ਤਾਰਾਂ ਖੜਕ ਗਈਆਂ। ਅੰਤਰ ਬਸੇ ਕਲਾ ਧਾਰਜਨ, ਸਾਰਿਆਂ ਪਾਸਿਆਂ ਦੇ ਵਿੱਚ ਤਾਰ ਤਾਂ ਉਹਦੀ ਜੁੜੀ, ਤਾਰ ਖੜਕ ਗਈ। ਜਦੋਂ ਤੁਸੀਂ ਕਹਿੰਦੇ ਹੋ ਵੀ ਮੈਂ ਅੱਜ ਤੁਹਾਨੂੰ ਬਹੁਤ ਯਾਦ ਕੀਤਾ, ਤੁਸੀਂ ਇਕੱਲਿਆਂ ਨਹੀਂ ਕਿਹਾ, ਜਿਉਂ ਮਨ ਦੇਖੇ ਨਹੀਂ, ਜਿਉਂ ਆਪਣਾ ਵੇਖ, ਤੇ ਜਿਹਨੂੰ ਤੂੰ ਯਾਦ ਕਰਦਾ ਨਾ ਪਰ ਮਨ ਤੈਸਾ ਨਹੀਂ ਪਤਾ ਲੱਗਾ। ਜਿਉਂ ਮਨ ਦੇਖੇ, ਜਿਹਨੂੰ ਤੂੰ ਯਾਦ ਕਰ ਰਿਹਾ ਉਨੀ ਤੜਫ ਉੱਥੇ ਲੱਗੀ ਹੈ, ਇੱਧਰ ਲੱਗੀ ਤੇ ਉਧਰ ਵੀ ਲੱਗ ਗਈ ਵੀ ਮੈਨੂੰ ਕੋਈ ਯਾਦ ਕਰਦਾ ਹੈ। ਕੋਈ ਨਕਸ਼ਾ ਨਹੀਂ, ਕੋਈ ਨਕਸ਼ਾ ਨਹੀਂ, ਮੈਂ ਜਾਣਾ ਕਿੱਥੇ ਆ। ਆਪ ਮੁਹਾਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਪਿਆਰ ਦੇ ਬੱਧੇ, ਜਿੱਥੇ ਕੋਈ ਖਿੜਿਆ ਫੁੱਲ ਹੁੰਦਾ ਨਾ, ਭੌਰਾ ਜਿਸ ਤਰ੍ਹਾਂ ਗੀਤ ਗਾਉਂਦਾ ਉੱਥੇ ਜਾਂਦਾ, ਕਦੀ ਵੇਖਿਆ ਜੇ? ਨਹੀਂ ਹੱਲੀ। ਤੁਸੀਂ ਕੋਈ ਫਿਰ ਥੋੜਾ ਆ ਮੇਰੀ ਬੱਚੀ ਥੋੜਾ ਜਿਹਾ ਆਪਣੇ ਅੰਦਰੋਂ ਪੈਦਾ ਕਰੋ ਵੀ ਜਿੱਥੇ ਫੁੱਲ ਖਿੜਿਆ ਹੋਵੇ, ਭੰਵਰਾ ਜਦੋਂ ਜਾਂਦਾ ਹੈ ਇਸ ਤਰ੍ਹਾਂ ਸੁਸਤ ਜਾਂਦਾ ਹੈ, ਕੱਸੇ ਹੋਏ ਇਸ ਤਰ੍ਹਾਂ ਦੋ ਦੇਖਾਂ ਨਾ, ਇਸ ਤਰ੍ਹਾਂ ਖਿੜੇ ਨਹੀਂ ਹੁੰਦੇ ਦੋਵੇਂ ਪਾਸਿਆਂ ਦੇ, ਤੇ ਸਪੀਡ ਹੂੰ ਸੰਗੀਤ ਗੂੰਜਦਾ। ਜਿੰਨਾ ਚਿਰ ਉੱਥੇ ਜਾ ਕੇ ਗਲਵੱਕੜੀ ਨਹੀਂ ਪਾ ਲੈਂਦਾ, ਓਨਾ ਚਿਰ ਉਹਨੂੰ ਚੈਨ ਨਹੀਂ ਆਉਂਦਾ, ਕਿੱਥੋਂ ਆ ਰਹੀ ਖੁਸ਼ਬੂ। ਇਸ ਤਰ੍ਹਾਂ ਹੀ ਮੇਰਾ ਸਾਹਿਬੇ ਆਲਮ ਪਾਤਸ਼ਾਹ ਭਵਰਾ ਬਣ ਕੇ ਖਿੜੀ ਹੋਈ ਰਾਣੀ ਦੇ ਫੁੱਲ ਦੇ ਉੱਤੇ ਰਸ ਪੀਣ ਲਈ, ਉਹਦੇ ਨਾਲ ਪਿਆਰ ਕਰਨ ਲਈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੰਗੇ ਪੈਰੀਂ ਆਏ ਤੇ ਬੂਹੇ ਅੱਗੇ ਆ ਗਏ। ਸੁਣਿਓ, ਇਹਦਾ ਨਾਂ ਹੈ ਰਾਏਪੁਰ ਦੀ ਰਾਣੀ। ਸੁਣਿਓ ਕਦੀ ਭਾਈ ਵੀਰ ਸਿੰਘ ਨੂੰ ਪੜ੍ਹਿਓ, ਕੀ ਨਾਂ ਹੈ? ਬੂਹੇ ਅੱਗੇ ਆ ਗਏ ਤੇ ਬੂਹੇ ਅੱਗੇ ਆਣ ਕੇ ਪਹਿਰੇਦਾਰ ਨੂੰ ਆਖਿਆ ਵੀ ਮੈਨੂੰ ਅੰਦਰ ਜਾਣਾ ਹੈ। ਉੱਤੋਂ ਰਾਜੇ ਨੇ ਆਵਾਜ਼ ਮਾਰੀ ਵੀ ਕੌਣ ਆ? ਪਹਿਰੇਦਾਰ ਨੂੰ ਪੁੱਛਿਆ ਵੀ ਤੇਰੇ ਨਾਲ ਕੌਣ ਗੱਲਾਂ ਕਰਦਾ? ਸਮਝ ਲੱਗ ਰਹੀ ਹੈ ਨਾ, ਮੈਂ ਬੜੀ ਸੌਖੀ ਜਿਹੀ ਭਾਸ਼ਾ 'ਚ ਦੱਸ ਰਿਹਾ, ਤੇਰੇ ਨਾਲ ਕੌਣ ਗੱਲਾਂ ਕਰ ਰਿਹਾ? ਉਹ ਪਹਿਰੇਦਾਰ ਹੈ ਤਾਂ ਸਿੱਖ ਗੁਰੂ ਦਾ, ਮਗਰ ਨੌਕਰੀ ਕਰਕੇ, ਨੌਕਰੀ ਦੀ ਇਮਾਨਦਾਰੀ ਕਰਕੇ ਆਪਣੇ ਰਾਜੇ ਨੂੰ ਆਵਾਜ਼ ਮਾਰ ਕੇ ਕਹਿੰਦਾ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ।
ਤੇ ਉੱਤੋਂ ਰਾਜੇ ਨੇ ਆਖਿਆ ਬੂਹਾ ਬੰਦ ਕਰ ਲਓ, ਇਹਦੀ ਤੇ ਜੰਗ ਲੱਗੀ ਆ ਔਰੰਗਜ਼ੇਬ ਦੇ ਨਾਲ, ਤੇ ਜੇ ਇਹਨਾਂ ਨੂੰ ਅਸੀਂ ਆਪਣੇ ਅੰਦਰ ਬਹਾ ਲਿਆ ਤੇ ਰਿਆਸਤ ਖੁਸ਼ ਰਹਿਣੀ ਆ, ਬੂਹੇ ਦਾ ਬੰਦ ਕਰ ਲਓ ਕਿਲੇ ਦਾ। ਬੂਹਾ ਬੰਦ ਹੋ ਗਿਆ। ਰਾਣੀ ਅੰਦਰ ਤੜਫਦੀ ਰਹੀ, ਸਰਕਾਰ ਬਾਹਰੋਂ ਮੁੜ ਗਈ। ਆਖੋ ਵਾਹਿਗੁਰੂ। ਤੇ ਰਾਣੀ ਸਵੇਰੇ ਉੱਠ ਕੇ ਪਹਿਰੇਦਾਰ ਨੂੰ ਪੁੱਛਦੀ, ਸਾਰਿਆਂ ਨੂੰ ਪਤਾ ਲੱਗ ਰਿਹਾ ਉਹ ਬੀਬਾ ਕਿੱਧਰ ਵੇਂਦੀ, ਕਿੱਧਰ ਵੇਖ ਰਹੇ ਹੋ ਇੱਧਰ ਉੱਧਰ, ਗੁਰੂ ਗੋਬਿੰਦ ਸਿੰਘ ਨੂੰ ਵੇਂਦੇ ਹੋ? ਟਿਕ ਕੇ ਸੁਣੋ। ਰਾਣੀ ਪਹਿਰੇਦਾਰ ਨੂੰ ਪੁੱਛਦੀ ਵੀ ਤੂੰ ਕਹਿੰਦਾ ਸਾ ਜਿੱਥੇ ਯਾਦ ਕਰੀਏ ਉੱਥੇ ਆਉਂਦਾ, ਉਹ ਤੇ ਆਇਆ ਹੀ ਨਹੀਂ, ਮੈਂ ਤੇ ਰਾਤ ਦੀ ਯਾਦ ਕਰਦੀ ਸਾਂ। ਪਤਾ ਲੱਗ ਰਿਹਾ ਜੀ, ਮੈਂ ਤੇ ਰਾਤ ਦੀ, ਉਹ ਤੇ ਆਇਆ ਹੀ ਨਹੀਂ। ਤੇ ਪਹਿਰੇਦਾਰ ਨੇ ਆਖਿਆ ਆਇਆ ਸੀ। ਰਾਣੀ ਸਾਹਿਬਾ, ਉਹ ਤੇਰੀ ਮਾਰੀ ਹੋਈ ਆਵਾਜ਼ ਦੇ ਉੱਤੇ ਭੌਰੇ ਵਾਂਗੂ ਉੱਡਦਾ ਆਇਆ ਸੀ। ਬੜਾ ਪਿਆਰ ਕਰਦਾ ਜੀ ਆਪਣੇ ਸਿੱਖਾਂ ਨਾਲ, ਜਿੰਨਾ ਪਿਆਰ ਆਪਣੇ ਸਿੱਖਾਂ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਕਰਦੇ, ਕੋਈ ਦੁਨੀਆ ਦਾ ਪੀਰ ਪੈਗੰਬਰ ਨਹੀਂ ਕਰਦਾ। ਆਇਆ ਸੀ। ਉਹਨੇ ਕਿਹਾ ਫਿਰ ਆਇਆ ਤੇ ਮੈਨੂੰ ਮਿਲਿਆ ਕਿਉਂ ਨਾ? ਰਾਣੀ ਪੁੱਛਦੀ, ਮਿਲ ਕੇ ਕਿਉਂ ਨਾ ਗਏ? ਉਹਨੇ ਕਿਹਾ ਤੇਰੇ ਘਰ ਵਾਲੇ ਨੇ ਬੂਹੇ ਬੰਦ ਕਰਵਾਤੇ ਸੀ। ਕਿਉਂ? ਆ ਬਚਨ ਬੋਲੇ ਸੀ। ਤੜਫਦੀ ਨੇ ਫਿਰ ਗਲਘੋਟੇ ਲੈਂਦੀ ਨੇ ਗਲ ਭਰੇ ਆਖਿਆ ਹੁਣ ਕਿੱਥੇ ਗਿਆ? ਕੀ ਆਖਿਆ? ਹੁਣ ਕਿੱਥੇ ਗਿਆ? ਉਹਨੇ ਕਿਹਾ ਲਾਗੇ ਹੀ ਮਾਨਕ ਟੈਬਰਾ ਨਦੀ ਦੇ ਕੰਢੇ ਦੇ ਉੱਤੇ। ਉਦੋਂ ਭਲੇ ਸਮੇਂ ਸੀ, ਕੋਈ ਸ਼ੋਰ ਨਹੀਂ ਸੀ, ਕੋਈ ਸ਼ਰਾਬੇ ਨਹੀਂ ਸੀ। ਕਹਿੰਦਾ ਕੰਨ ਲਾ ਕੇ ਸੁਣ, ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ। ਉੱਥੇ ਸਰਕਾਰ ਬੈਠੀ ਆਸਾ ਦੀ ਵਾਰ ਦਾ ਕੀਰਤਨ ਸੁਣ ਰਹੀ। ਤੇ ਨੰਗੇ ਪੈਰੀਂ ਦੌੜ ਗਈ ਰਾਣੀ ਰਿਆਸਤ ਦੀ, ਤੇ ਜਾ ਕੇ ਇਹ ਨਹੀਂ ਆਖਿਆ ਵੀ ਮੱਥਾ ਟੇਕਿਆ, ਇੰਨੀ ਪ੍ਰੇਮ ਵਿੱਚ ਬੌਰੀ ਹੋਈ, ਇੱਥੋਂ ਬਾਂਹ ਫੜ ਲਿਆ ਮਹਾਰਾਜ ਨੂੰ। ਕਹਿੰਦੀ ਮੈਂ ਖਿਚੜੀ ਬਣਾ ਕੇ ਬੈਠੀ, ਤੁਸੀਂ ਇੱਥੇ ਬੈਠੇ ਹੋ, ਤੁਸੀਂ ਆਏ ਕਿਉਂ ਨਹੀਂ? ਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਆਸਨ ਤੋਂ ਉੱਠੇ ਤੇ ਧੀ ਜਾਣ ਕੇ ਗਲ ਨਾਲ ਲਾ ਲਿਆ। ਧੀਓ ਤੁਹਾਨੂੰ ਵੀ ਲਾਊ, ਆਵਾਜ਼ ਮਾਰਿਓ ਅਜੇ ਤੇ ਤੁਸੀਂ ਵੀ ਫੇਸਬੁੱਕ 'ਚ ਹੀ ਬੜੀਆਂ ਜੇ, ਤੁਸੀਂ ਕਿਹੜੀਆਂ ਵਿਹਲੀਆਂ ਜੇ। ਯੂਟਿਊਬ ਖਾ ਗਈ, ਫੇਸਬੁੱਕ ਖਾ ਗਈਆਂ। ਉਹ ਤੇ ਉਹਦੇ ਘਰ ਆਊਗਾ ਜਿਹਦੀ ਛੇਜ ਦੇ ਉੱਤੇ ਕੁਛ ਨਹੀਂ ਹੈਗਾ, ਜਿਹਦੀ ਸੁਰਤ ਦੀ ਛੇਜ ਉੱਤੇ ਨਾ ਫੇਸਬੁੱਕ, ਨਾ ਯੂਟਿਊਬ, ਨਾ ਇੰਸਟਾਗ੍ਰਾਮ, ਕੁਛ ਨਹੀਂ ਹੋਊਗਾ। ਖਾਲੀ ਸੁਰਤ ਗੁਰੂ ਜੋਗੀ ਹੋਊਗੀ। ਇੱਕ ਵਾਰ ਆਵਾਜ਼ ਮਾਰੂਗੀ, ਗੁਰੂ ਭੱਜਿਆ ਆਊ। ਭੱਜਿਆ ਉੱਠਿਆ ਮੇਰਾ ਸਤਿਗੁਰੂ ਗਲ ਨਾਲ ਲਾ ਲਿਆ। ਦੱਸ ਰਾਣੀ, ਦੱਸ ਮੇਰੀ ਧੀ ਰਾਣੀ, ਕਿਤਨਾ ਬਾਂਹ ਫੜ ਲੈ, ਚਲੋ ਖਿਚੜੀ ਖਾਓ।
ਉਹਦੇ ਕਿਲੇ ਦੇ ਵਿੱਚ ਮੇਰੀ ਸਰਕਾਰ ਆਈ ਆ। ਤੁਹਾਨੂੰ ਮੈਂ ਸੱਦਾ ਦੇਣਾ, ਨਿਯੋਤਾ ਦੇਣਾ, ਕਦੀ ਆਓ ਪੰਚਕੂਲੇ ਦੇ ਵਿੱਚ, ਰਾਏਪੁਰ ਰਾਣੀ ਦੇ ਮਹਿਲਾਂ ਵਿੱਚ ਜਾਓ, ਅਜੇ ਵੀ ਹੈਗੇ। ਉੱਥੇ ਬੋਹੜ ਹੈਗਾ, ਜਿਹੜੇ ਬੋਹੜ ਦੇ ਥੱਲੇ ਸਿਲਾ ਰੱਖੀ ਰਾਣੀ ਨੇ ਤੇ ਉਹ ਸਿਲਾ ਦੇ ਉੱਤੇ ਬਹਾ ਕੇ ਖਿਚੜੀ ਖਵਾਈ। ਅਜੇ ਉਹ ਬੋਹੜ ਵੀ ਹੈਗਾ ਤੇ ਸਿਲਾ ਵੀ ਹੈਗੀ। ਮਹਾਰਾਜ ਨੇ ਖਿਚੜੀ ਖਾਧੀ ਤੇ ਪਿਆਰ ਬਣਾ ਕੇ ਸਿਰ ਤੇ ਹੱਥ ਰੱਖ ਕੇ ਆਖਿਆ, ਰਾਣੀ ਮੈਂ ਅੱਜ ਤੋਂ ਤੈਨੂੰ ਦੁਨੀਆ ਦੇ ਵਿੱਚ ਖਲੋ ਕੇ ਸ਼ਰੇਆਮ ਆਪਣੀ ਧੀ ਆਖਿਆ, ਤੂੰ ਮੇਰੀ ਧੀ ਏ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ। ਗਿਆਨ ਆਉਣ ਬਣ ਗਿਆ ਰਾਣੀ ਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਐਸਾ ਪਿਆਰ ਪਿਆ, ਪੰਜਵੇਂ ਸੱਤਵੇਂ ਦਿਨ ਰਾਜੇ ਨੂੰ ਕਹਿੰਦੀ ਮੇਰੇ ਕੋਲੋਂ ਨਹੀਂ ਰਿਹਾ ਜਾਂਦਾ। ਕਹਿ ਲੋਗੀਆਂ ਕਹਿ ਲੋਗੀਆਂ ਆਪਣੇ ਘਰਦਿਆਂ ਨੂੰ, ਮੇਰੇ ਕੋਲੋਂ
ਨਹੀਂ ਰਿਹਾ ਜਾਂਦਾ,
ਮੈਂ ਬਾਪ ਨੂੰ ਮਿਲਣ ਜਾਣਾ, ਮੇਰੇ ਕੋਲੋਂ ਨਹੀਂ ਰਿਹਾ, ਹਾਂ ਰਹਿ ਨਾ ਸਕਾਂ ਬਿਨ ਮੈਂ ਨੀਰ ਵਹੈ ਵਹੈ, ਮੇਰਾ ਤੇ ਇੱਕ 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 ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਨਹੀਂ ਰਿਹਾ ਜਾਂਦਾ, ਮੈਂ ਤੇ ਜਾਣਾ ਹੈ। ਰੱਥ ਤੇ ਚੜੀ ਕੌਣ ਤੇ ਅਨੰਦਪੁਰ ਸਾਹਿਬ ਚਲੇ ਗਈ। ਰਾਜੇ ਨੇ ਵੀ ਪਿੱਛੇ ਰੱਥ ਖਿੱਚ ਲਏ, ਚਲੇ ਗਏ ਉੱਥੇ। ਸੁਣਿਓ ਧਿਆਨ ਨਾਲ, ਇੱਕ ਛਿੰਨ ਤੁਹਾਡਾ ਹੋਰ ਲਊਂਗਾ। ਰਾਜੇ ਦਾ ਤੇ ਸਾਥੀ ਰਾਜਿਆਂ ਦੇ ਰੱਥ ਪਹਿਲੋਂ ਪਹੁੰਚ ਗਏ ਤੇ ਰਾਣੀ ਦਾ ਰੱਥ ਲੇਟ ਪਹੁੰਚਿਆ। ਜਦੋਂ ਅਨੰਦਪੁਰ ਸਾਹਿਬ ਜਾ ਕੇ ਰਾਜਿਆਂ ਨੇ ਵੇਖਿਆ ਤੇ ਪ੍ਰਸ਼ਾਦੀ ਹਾਥੀ ਸਤਿਗੁਰੂ ਗਰੀਬ ਨਵਾਜ ਦੇ ਉੱਤੇ ਸੁੰਡ ਨਾਲ ਫੜ ਕੇ ਤੇ ਚੌਰ ਕਰ ਰਿਹਾ। ਕਿਹਦੇ ਉੱਤੇ? ਤੇ ਰਾਜੇ ਵੇਂਹਦੇ ਰਹਿ ਗਏ ਤੇ ਭਾਸ਼ਾ ਕੀ ਬੋਲੀ, ਵੇਖੋ ਸਾਧ ਕੋਲ, ਸਾਧ ਕੋਲ, ਸਾਧ ਕੋਲ ਕਿਸ ਤਰ੍ਹਾਂ ਦਾ ਹਾਥੀ ਆ, ਕਿੰਨਾ ਸੋਹਣਾ ਹਾਥੀ ਹੈ, ਸਾਧ ਦੀ ਕਿੱਡੀ ਸੋਹਣੀ ਕਲਗੀ, ਸਾਧ ਦਾ ਕਿੰਨਾ ਸੋਹਣਾ ਬਾਜ। ਉਹ ਤੇ ਵੇਂਹਦੇ ਰਹੇ ਬਾਜ, ਹਾਥੀ ਤੇ ਕਲਗੀ। ਉਹ ਡਿੱਗਦੀ ਢਹਿੰਦੀ ਆਈ, ਬਾਹਾਂ ਦੇ ਭਾਰ ਤੁਰੀ ਤੁਰੀ ਆਉਂਦੀ ਨੇ ਇਹਨਾਂ ਕੋਢਿਆਂ ਤੇ ਆਣ ਕੇ ਅਨੰਦਪੁਰ ਸਾਹਿਬ ਦਾ ਸੱਜਿਆ ਦਰਬਾਰ ਵੇਖਿਆ। ਨਾ ਉਹਨੇ ਉਹਦੀ ਕਲਗੀ ਵੇਖੀ, ਨਾ ਉਹਨੇ ਹਾਥੀ ਵੇਖਿਆ, ਉਹਨੇ ਗੁਰੂ ਵੇਖਿਆ ਤੇ ਗੁਰੂ ਵੇਖ ਕੇ ਢੇਰੀ ਹੋ ਗਈ। ਸਾਰਾ ਦਿਨ ਗੁਰੂ ਸਾਹਿਬ ਦੇ ਨੇਤਰਾਂ 'ਚ ਵੇਂਹਦੀ ਰਹੀ। ਪੰਜ ਵੱਜ ਗਏ, ਪੰਜ ਵੱਜ ਗਏ ਸ਼ਾਮ ਦੇ, ਤੇ ਰਾਜੇ ਨੇ ਆਖਿਆ ਚੱਲ ਰਾਣੀ ਚੱਲੀਏ। ਤੇ ਰਾਣੀ ਨੇ ਜਵਾਬ ਦੇ ਦਿੱਤਾ, ਮੈਂ ਨਹੀਂ ਜਾਂਦੀ, ਘਰ ਨੂੰ ਚੱਲੀਏ। ਰਾਣੀ ਨੇ ਕਿਹਾ ਘਰ ਹੀ ਤੇ ਆ ਗਈ ਆ, ਇਹ ਤੇ ਕਿਤੇ ਤੁਸੀਂ ਪਤਾ ਨਹੀਂ ਕਹਿ ਸਕਦੇ ਹੋ ਕਿ ਨਹੀਂ, ਅਨੰਦਪੁਰ ਸਾਹਿਬ ਜਾ ਕੇ ਕਿਤੇ ਤੁਹਾਡੇ ਮੂੰਹ ਚੋਂ ਨਿਕਲੇ ਘਰ ਹੀ ਤੇ ਆ ਗਿਆ ਆ।
ਆਖੋ ਵਾਹਿਗੁਰੂ। ਘਰ ਹੀ ਤੇ ਆ ਗਈ, ਚੱਲੀਏ? ਕਹਿੰਦੀ ਨਹੀਂ, ਮੈਂ ਅਜੇ ਕੁਝ ਦਿਨ ਇੱਥੇ ਠਹਿਰਨਾ ਹੈ। ਆਖੋ ਵਾਹਿਗੁਰੂ। ਮੈਂ ਇੱਥੇ ਕੁਝ ਦਿਨ ਅਜੇ, ਪਤਾ ਲੱਗ ਰਿਹਾ ਨਾ ਧੀਓ ਸਾਰੀਆਂ ਨੂੰ, ਮੈਂ ਕੁਝ ਦਿਨ ਆਪਣੇ ਬਾਪੂ ਦੇ ਘਰ ਠਹਿਰਨਾ ਹੈ। ਕੀ ਕਰਨਾ ਈ ਇੱਥੇ? ਮੈਂ ਗੁਰਸਿੱਖਾਂ ਕੋਲੋਂ ਬਾਣੀ ਦੀ ਸੰਥਿਆ ਲੈਣੀ। ਕੁਝ ਦਿਨਾਂ ਬਾਅਦ ਮੁੜੀ, ਬਾਣਾ ਪਾਇਆ, ਰਾਣੀਆਂ ਵਾਲੇ ਕੱਪੜੇ ਸਾਰੇ ਲਾਹ ਤੇ ਬਦਲ ਦਿੱਤੇ ਤੇ ਬਾਣਾ ਪਾਇਆ, ਦਮਾਲਾ ਬੱਧਾ ਤੇ ਗਲ ਵਿੱਚ ਹਜੂਰੀਆ ਫੜਿਆ ਪਾਇਆ ਤੇ ਆਣ ਕੇ ਰਾਜੇ ਨੂੰ ਆਖਿਆ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਰਾਜੇ ਨੂੰ ਸੱਤੀ ਕੱਪੜੀ ਅੱਗ ਲੱਗ ਗਈ। ਇਹ ਕੀ ਬਣ ਕੇ ਆ ਗਈ ਏ? ਉਹਨੇ ਕਿਹਾ ਜੋ ਬਣਨਾ ਚਾਹੀਦਾ ਸੀ, ਜਿੰਤੂ ਸਾਜ ਉਹਨੇ ਮੈਨੂੰ ਸ਼ਿੰਗਾਰ ਕੇ ਭੇਜ ਦਿੱਤਾ ਹੈ, ਸਾਜ ਕੇ ਸਵਾਰ ਕੇ ਸੋਹਣੀ ਤਰ੍ਹਾਂ ਕਰਕੇ ਭੇਜ ਦਿੱਤਾ ਹੈ। ਮੇਰੇ ਬਾਪ ਨੇ ਮੈਨੂੰ ਇਹ ਦਾਜ ਦੇ ਕੇ ਭੇਜਿਆ। ਅੱਜ ਇੱਕ ਮੈਨੂੰ ਧੀ ਮੇਰੀ ਕਹਿੰਦੀ ਸੀ ਮੇਰੇ ਚ ਗੁਣ ਕੋਈ ਨਹੀਂ। ਮੈਂ ਕਿਹਾ ਧੀਏ ਕੜਾ ਪਾਇਆ ਈ? ਸੁਣੋ ਕੀ ਪੁੱਛਿਆ, ਕਹਿੰਦੀ ਪਾਇਆ। ਮੈਂ ਕਿਹਾ ਇਹ ਗੁਣ ਨਹੀਂ। ਮੈਂ ਕਿਹਾ ਦਮਾਲਾ ਬੱਧਾ ਹੀ? ਕਹਿੰਦੀ ਹਾਂ। ਮੈਂ ਕਿਹਾ ਇਹ ਗੁਣ ਨਹੀਂ। ਜਿਹਦੇ ਕੋਲ ਕਛਹਿਰਾ ਏ, ਜਿਹਦੇ ਕੋਲ ਕੰਘਾ ਏ, ਜਿਹਦੇ ਕੋਲ ਕਿਰਪਾਨ ਆ, ਜਿਹਦੇ ਕੋਲ ਪੰਜ ਬਾਣੀਆਂ ਨੇ, ਜਿਹਦੇ ਕੋਲ ਰਹਿਤ ਆ, ਹੋਰ ਗੁਣ ਕਿਹੜੇ ਚਾਹੀਦੇ ਜੇ? ਗੁਰੂ ਦੇ ਬਖਸ਼ੇ ਹੋਏ ਗੁਣ ਹੀ ਤੇ ਹੈਗੇ। ਤੇ ਸਭ ਤੋਂ ਵੱਡਾ ਧੀਓ, ਮੈਂ ਉਹਨੂੰ ਪੁੱਛਿਆ, ਮੈਂ ਆਪਣੀ ਬੱਚੀ ਨੂੰ, ਮੈਂ ਕਿਹਾ ਪਤੀਵਰਤਾ ਹੈ? ਨਹੀਂ ਪਤਾ ਲੱਗਾ। ਆਪਣੇ ਪਤੀਵਰਤਾ ਧਰਮ ਚ ਪੱਕੀ ਏ? ਕਹਿੰਦੀ ਹਾਂ। ਮੈਂ ਕਿਹਾ ਫਿਰ ਇਹਦੇ ਤੋਂ ਉੱਤੇ ਸਗਲ ਗੁਣਾ ਗੁਣ ਊਤਮੋ ਭਰਤਾ ਦੂਰ ਨਾ ਪੇਖਰੀ। ਇਹ ਸਾਰਿਆਂ ਗੁਣਾਂ ਤੋਂ ਉੱਤੇ ਆ ਵੀ ਔਰਤ ਆਪਣੇ ਪਤੀ ਨੂੰ ਚੌਵੀ ਘੰਟੇ ਆਪਣੇ ਅੰਗ ਸੰਗ ਸਮਝੇ। ਆ ਗਈ ਉੱਥੇ ਕੱਪੜੇ ਪਾ ਕੇ ਇਸ ਤਰ੍ਹਾਂ ਦੇ, ਆਖੋ ਵਾਹਿਗੁਰੂ। ਉਹਨੇ ਕਿਹਾ ਮੈਂ ਤੈਨੂੰ ਘਰ ਹੀ ਨਹੀਂ ਰੱਖਣਾ। ਕਿਹਨੇ ਕਿਹਾ? ਵੀ ਜਦੋਂ ਤੂੰ ਕੱਪੜੇ ਹੀ ਸੰਤਾਂ ਵਾਲੇ ਪਾ ਕੇ ਆ ਗਈ ਆ ਤੇ ਮੈਂ ਨਵਾਂ ਵਿਆਹ ਕਰਾਊਂ। ਉਹਨੇ ਕਿਹਾ ਕਰਾ ਲਾ, ਮੇਰਾ ਤੇ ਜਿੱਥੇ ਹੋਣਾ ਸੀ ਹੁਣ ਹੋ ਗਿਆ। ਉਹਨੇ ਮਹਿਲ ਵੱਖਰੇ ਬਣਾਏ ਨੇ, ਅਜੇ ਵੀ ਆਓਗੇ ਨਾ ਤੁਹਾਨੂੰ ਦਰਸ਼ਨ ਕਰਾਵਾਂਗੇ। ਉੱਥੇ ਨਵੇਂ ਮਹਿਲ ਬਣੇ ਨੇ ਉਹਦੇ ਲਈ, ਨਵੀਂ ਰਾਣੀ ਲਈ, ਤੇ ਪੁਰਾਣੀ ਰਾਣੀ ਲਈ ਪੁਰਾਣਾ ਮਹਿਲ ਆ। ਉਹਦੇ ਵਿੱਚ ਜਾਓਗੇ ਤੇ ਉਹਦੀ ਯਾਦ ਆਊਗੀ। ਮੇਰੀ ਉਹ ਧੀਓ, ਜਿੱਦਣ ਤੁਸੀਂ ਕਦੀ ਉਸ ਮਾਲਕ ਨੂੰ ਯਾਦ ਕਰੋਗੇ, ਸੱਚੀ ਮੁੱਚੀ ਤੁਹਾਡੇ ਮੂੰਹ ਦੇ ਵਿੱਚੋਂ ਨਿਕਲੂਗਾ ਖੂਬ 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 ਤੇਰੋ ਨਾਮ, ਝੂਠ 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 ਝੂਠ। ਆ ਦੁਨੀਆ ਸਭ ਨਾਮ ਬਿਨਾ ਸਭ ਦੁਨੀਆ ਛਾਰ ਲੱਗਣ ਲੱਗ ਪਊਗੀ, ਇੱਕ ਨਾਮ ਹੀ ਰਹਿ ਜਾਊਗਾ ਵਾਹਿਗੁਰੂ ਵਾਹਿ।
ਵਾਹਿਗੁਰੂ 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 ਵਾਹਿਗੁਰੂ।